ਕਿਉਂਕਿ ਪਿੱਛੇ ਚਰਚਾਵਾਂ ਹੋਈਆਂ ਕਿ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਅੰਮ੍ਰਿਤਪਾਲ ਸਿੰਘ ਆਪਸ ਦੇ ਵਿੱਚ ਗੱਲਬਾਤ ਹੋਈ ਹੈ ਕੋਈ ਕਿਸੇ ਵਿਚੋਲੇ ਥਰੂ, ਕੀ ਵਿਚੋਲਾ ਭਾਈ ਧਿਆਨ ਸਿੰਘ ਮੰਡ ਸੀ ਕਿ ਜਾਂ ਹੋਰ ਕੋਈ ਵੀ ਹੋ ਸਕਦਾ?
ਤੇ ਜਦੋਂ ਵੀ ਕੋਈ ਸਿੱਖਾਂ ਦੀ ਲਹਿਰ ਪੈਦਾ ਹੋਈ, ਉਹ ਉਦੋਂ ਸਿਖਰਾਂ 'ਤੇ ਗਈ ਜਦੋਂ ਕਿਸੇ ਨੌਜਵਾਨ ਨੇ ਆਵਾਜ਼ ਬੁਲੰਦ ਕੀਤੀ, ਭਾਵੇਂ ਉਹ ਜਗਤਾਰ ਸਿੰਘ ਹਵਾਰਾ ਹੋਵੇ, ਭਾਵੇਂ ਉਹ ਅੰਮ੍ਰਿਤਪਾਲ ਖਾਲਸਾ ਹੋਵੇ। ਅੱਜ ਸਾਡੇ ਕੋਲ ਦੋ ਉਹ ਜਿਹੜੇ ਨੌਜਵਾਨ ਨੇ, ਇੱਕ ਕੋਲ ਧਾਰਮਿਕ ਅਗਵਾਈ ਹੈ, ਇੱਕ ਨੂੰ ਅਸੀਂ ਸਿਆਸੀ ਅਗਵਾਈ ਜਿਹੜੀ ਉਹ ਦੇਣੀ ਚਾਹੁੰਦੇ ਹਾਂ। ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਹੁੰਦਾ ਨਾ, ਸਾਰੀ ਕੌਮ ਉਹਦਾ ਪਰਿਵਾਰ ਹੁੰਦਾ। ਤੇ ਜਦੋਂ ਪਰਿਵਾਰ ਮੁਸੀਬਤਾਂ ਵਿੱਚ ਘਿਰਿਆ ਹੋਵੇ, ਉਹ ਫਿਰ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ, ਆਪਣੇ ਪਰਿਵਾਰ ਨਿੱਜੀ ਪਰਿਵਾਰ ਦੀ ਪਰਵਾਹ ਨਹੀਂ ਕਰਦਾ। ਉਹ ਫਿਰ ਸੰਗਤਾਂ ਵਿੱਚ ਵਿਚਰ ਕੇ ਉਹਨਾਂ ਦਾ ਜਿਹੜਾ ਦੁੱਖ ਆ ਉਹ ਸੁਣ ਕੇ ਅਤੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਕੇ ਅਤੇ ਉਹਦਾ ਜਿਹੜਾ ਇਲਾਜ ਆ ਉਹਨੂੰ ਸ਼ੁਰੂ ਕਰਦਾ ਕਿ ਇੱਕ ਨਵਾਂ ਅਕਾਲੀ ਦਲ, ਇੱਕ ਨਵੀਂ ਪਾਰਟੀ ਜਿਹੜੀ ਆ ਉਹ ਪੰਜਾਬ ਦੀ ਸਰਗਰਮ ਰਾਜਨੀਤੀ ਦੀ ਵਾਗਡੋਰ ਸੰਭਾਲੂਗੀ ਔਰ ਚੰਡੀਗੜ੍ਹ ਵਿੱਚ ਨਿਰੋਲ ਪੰਥ ਦੀ ਸਰਕਾਰ ਬਣ ਕੇ ਬੈਠੂਗੀ। ਸੌ ਪਰਸੈਂਟ ਨਹੀਂ, ਅਸੀਂ ਪੰਜ ਸੌ ਪਰਸੈਂਟ ਇਹ ਸਾਰਾ ਕੁਝ ਠੀਕ ਕਰਾਂਗੇ। ਔਰ ਤੁਸੀਂ ਵੇਖੋਗੇ ਕਿ ਜਿਹੜੀਆਂ ਇਹ ਗਲਵੱਕੜੀਆਂ ਪੈਣਗੀਆਂ, ਇਸ ਦੀ ਵੀ ਹੋਣਗੀਆਂ, ਕੁਛ ਸਮੇਂ ਲਈ ਨਹੀਂ ਹੋਣਗੀਆਂ। ਇਹ ਅਸੀਂ ਮੈਮੋਰੰਡਮ ਵੀ ਦੇ ਕੇ ਵੇਖ ਲਿਆ ਮੌਕੇ ਦੀਆਂ ਸਰਕਾਰਾਂ ਨੂੰ, ਅਸੀਂ ਮਾਰਚ ਵੀ ਕੱਢ ਕੇ ਵੇਖ ਲਏ ਔਰ ਅਸੀਂ ਧਰਨੇ ਵੀ ਦੇ ਕੇ ਵੇਖ ਲਏ, ਅਸੀਂ ਸਾਰਾ ਕੁਛ ਕਰਕੇ ਵੇਖ ਲਿਆ ਕਿ ਜਿਹੜੀ ਪੰਜਾਬ ਅਤੇ ਸਿੱਖਾਂ ਦੀ ਸੁਣਵਾਈ ਹੈ ਨਾ, ਉਹ ਬਿਲਕੁਲ ਨਹੀਂ ਹੋ ਰਹੀ। ਇਹ ਪੇਜ ਹੀ ਬੰਦ ਕੀਤਾ ਹੋਇਆ। ਤਰਨ ਤਾਰਨ ਸਾਹਿਬ ਦਾ ਜਿਹੜਾ ਹਲਕਾ ਨਾ, ਇਹ ਪੂਰੇ ਪੰਜਾਬ ਦੇ ਵਿੱਚੋਂ ਜੇ ਇਹਦਾ ਇਤਿਹਾਸ ਫਰੋਲਿਆ ਜਾਵੇ, ਇਹ ਪੰਥਕ ਹਲਕਾ ਹੈ, ਇਹ ਕੌਮੀ ਹਲਕਾ ਹੈ, ਠੀਕ ਹੈ ਜੀ। ਅਤੇ ਸਾਨੂੰ ਤਾਂ ਸੌ ਪਰਸੈਂਟ ਉਮੀਦ ਹੈ ਵੀ ਜਿਹੜੀ ਚੀਜ਼ ਸਾਡੀ ਹੈ, ਕੌਮ ਦੀ ਹੈ, ਉਹਨੂੰ ਕੋਈ ਲਿਜਾ ਕਿਵੇਂ ਸਕਦਾ।
ਜਗਤਾਰ ਸਿੰਘ ਹਵਾਰਾ ਜੀ ਦਾ ਸੁਨੇਹਾ ਆਇਆ, ਤੁਸੀਂ ਲੈਟਰ ਦਾ ਜ਼ਿਕਰ ਕੀਤਾ ਸੀ, ਕੀ ਉਹਨਾਂ ਨੇ ਦੱਸਿਆ ਤੁਹਾਨੂੰ, ਕੀ ਗੱਲਬਾਤ ਹੋਈ ਉਹਨਾਂ ਨਾਲ, ਲੈਟਰ ਦੇ ਵਿੱਚ ਕੀ ਬੋਲ ਹਨ? ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਦਾਸ ਤਜਿੰਦਰ ਸਿੰਘ ਅੱਜ ਅੰਮ੍ਰਿਤਸਰ 'ਚ ਮੌਜੂਦ ਹਾਂ ਤੇ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਇੱਕ ਮੀਟਿੰਗ ਹੋਈ ਆ। ਮੀਟਿੰਗ ਚਰਚਾ ਦੇ ਵਿੱਚ ਸੀ ਕਿ ਮੀਟਿੰਗ ਦੇ ਏਜੰਡੇ ਕੀ ਹੋ ਸਕਦੇ ਆ, ਇਹਦੇ ਵਾਸਤੇ ਗੱਲਬਾਤ ਵੀ ਕਰਾਂਗੇ ਅਸੀਂ। ਮੀਟਿੰਗ ਲਾਮਬੰਦੀ ਵਾਸਤੇ ਸੀ, ਇਹ ਕਿਹੜੀ ਲਾਮਬੰਦੀ ਹੋਊਗੀ ਇਹਦੇ ਵਾਸਤੇ ਗੱਲਬਾਤ ਕਰਾਂਗੇ। ਸਰਬੱਤ ਖਾਲਸਾ ਵੱਲੋਂ ਬਣਾਏ ਹੋਏ ਜਥੇਦਾਰ ਭਾਈ ਧਿਆਨ ਸਿੰਘ ਮੰਡ ਸਾਡੇ ਨਾਲ ਆ, ਕਾਰਜਕਾਰੀ ਜਥੇਦਾਰ ਆ ਭਾਈ ਜਗਤਾਰ ਸਿੰਘ ਹਵਾਰਾ ਜਿਹੜੇ ਸਰਬੱਤ ਖਾਲਸਾ ਵੱਲੋਂ ਜਥੇਦਾਰ ਬਣਾਏ ਗਏ ਸੀ ਤੇ ਉਹਨਾਂ ਦੀ ਥਾਂ ਤੇ ਸੇਵਾ ਨਿਭਾ ਰਹੇ ਆ। ਸਿੰਘ ਸਾਹਿਬ ਵੱਲੋਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਸਿਹਤਾਂ ਦੇ ਕਿਵੇਂ ਆ, ਕਿਉਂਕਿ ਕੁਝ ਤਸਵੀਰਾਂ ਤੁਹਾਡੀਆਂ ਵਾਇਰਲ ਹੋਈਆਂ ਕਿ ਸਿਹਤ ਦੀ ਪ੍ਰੋਬਲਮ ਸੀ, ਸਿਹਤ ਕਿਵੇਂ ਆ?
ਹਾਂ, ਪਿੱਛੇ ਜਿਹੇ ਮੈਨੂੰ ਕੋਈ ਪ੍ਰੋਬਲਮ ਆਈ ਸੀ, ਦੁੱਖ ਆਇਆ ਸੀ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੁਣ ਕਾਫੀ ਠੀਕ ਆ ਤੇ ਤੁਰਨ ਫਿਰਨ ਜੋਗੇ ਹੋ ਗਏ ਆ। ਅਜੇ ਪ੍ਰੋਬਲਮ ਤਾਂ ਹੈਗੀ ਹੈ ਥੋੜ੍ਹੀ ਜਿਹੀ, ਪਰ ਫਿਰ ਵੀ ਹੁਣ ਵਿਹਲੇ ਘਰੇ ਬੈਠਾ ਨਹੀਂ ਜਾਂਦਾ, ਇਸ ਕਰਕੇ ਫਿਰ ਜ਼ਰੂਰੀ ਆ ਤੇ ਤੁਰਨ ਫਿਰਨ ਜੋਗੇ ਹੈਗੇ, ਠੀਕ ਅੱਗੇ ਨਾਲੋਂ ਬਹੁਤ ਵਧੀਆ।
ਅੱਜ ਸਿੰਘ ਸਾਹਿਬ ਕਿਹੜੀ ਲਾਮਬੰਦੀ ਕਰਨ ਜਾ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ? ਅੱਜ ਵਾਲੀ ਮੀਟਿੰਗ ਦੇ ਵਿੱਚ ਕੀ ਵਿਚਾਰ ਚਰਚਾਵਾਂ ਹੋਈਆਂ?
ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਹੁੰਦਾ ਨਾ, ਸਾਰੀ ਕੌਮ ਉਹਦਾ ਪਰਿਵਾਰ ਹੁੰਦਾ ਤੇ ਜਦੋਂ ਪਰਿਵਾਰ ਮੁਸੀਬਤਾਂ ਵਿੱਚ ਘਿਰਿਆ ਹੋਵੇ, ਉਹ ਫਿਰ ਆਪਣੇ ਸਰੀਰ ਦੀ ਪਰਵਾਹ ਨਹੀਂ ਕਰਦਾ, ਆਪਣੇ ਪਰਿਵਾਰ ਨਿੱਜੀ ਪਰਿਵਾਰ ਦੀ ਪਰਵਾਹ ਨਹੀਂ ਕਰਦਾ। ਉਹ ਫਿਰ ਸੰਗਤਾਂ ਵਿੱਚ ਵਿਚਰ ਕੇ ਉਹਨਾਂ ਦਾ ਜਿਹੜਾ ਦੁੱਖ ਆ ਉਹ ਸੁਣ ਕੇ ਤੇ ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਕੇ ਤੇ ਉਹਦਾ ਜਿਹੜਾ ਇਲਾਜ ਆ ਉਹਨੂੰ ਸ਼ੁਰੂ ਕਰਦਾ।
ਕਿਹੜਾ ਇਲਾਜ ਲੈ ਕੇ ਆਏ ਹੋ ਇਸ ਟਾਈਮ ਦੇ ਉੱਤੇ? ਕਿਉਂਕਿ ਖਿੰਡੀ ਹੋਈ ਆ ਕੌਮ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਧੜੇਬੰਦੀ ਚ ਲਾ ਲਓ, ਜਥੇਬੰਦਕ ਲਾ ਲਓ, ਢਾਂਚੇ ਵੱਖੋ ਵੱਖਰੇ ਬਣ ਚੁੱਕੇ ਆ। ਇਹ ਕਿਹੜਾ ਇਲਾਜ ਹੋਊਗਾ, ਕਿਹੜਾ ਇੰਜੈਕਸ਼ਨ ਹੋਊਗਾ ਕਿ ਜਿਹੜਾ ਲਾਮਬੰਦੀ ਹੋ ਸਕਦੀ ਹੈ?
ਦੇਖੋ, ਕਦੀ ਉਹ ਵੀ ਸਮਾਂ ਸੀ ਜਦੋਂ ਬਾਰਾਂ ਮਿਸਲਾਂ ਵਿੱਚ ਸਿੱਖ ਵੰਡੇ ਹੋਏ ਸੀ। ਉਦੋਂ ਵੀ ਐਂ ਹੀ ਲੱਗਦਾ ਸੀ ਕਿ ਸਿੱਖ ਬਹੁਤ ਵੱਡੀ ਖੁਆਰੀ ਦੀ ਹੱਦ ਬੰਨਾ ਟੱਪ ਗਏ ਨੇ। ਪਰ ਅਕਾਲ ਪੁਰਖ ਵਾਹਿਗੁਰੂ ਜਿਹਨੇ ਇਸ ਕੌਮ ਨੂੰ ਸਾਜਿਆ ਨਾ, ਉਹ ਬੜਾ ਮਹਾਨ ਹੈ। ਉਹਨੇ ਆਪਣੇ ਢੰਗ ਤਰੀਕੇ ਦੇ ਨਾਲ ਉਹਨਾਂ ਮਿਸਲਾਂ ਨੂੰ ਇਕੱਠਿਆਂ ਕੀਤਾ, ਉਹ ਇੱਕ ਜਾਨ ਹੋਏ ਔਰ ਸਿੱਖ ਰਾਜ ਕਾਇਮ ਹੋਇਆ। ਐਸਾ ਸਿੱਖ ਰਾਜ ਜਿਸ ਸਿੱਖ ਰਾਜ ਦੀਆਂ ਅੱਜ ਦੁਨੀਆ ਦੇ ਵਿੱਚ ਮਿਸਾਲਾਂ ਦਿੱਤੀਆਂ ਜਾਂਦੀਆਂ ਔਰ ਗੱਲਾਂ ਕੀਤੀਆਂ ਜਾਂਦੀਆਂ ਕਿ ਸਿੱਖਾਂ ਦਾ ਰਾਜ ਇੰਨਾ ਵਧੀਆ ਸੀ।
ਇਹ 'ਚ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਕੋਈ ਲਾਮਬੰਦੀ ਕਰ ਰਹੇ ਹੋ, ਕੋਈ ਮੋਰਚਾ ਲਗਾ ਰਹੇ ਹੋ, ਕੋਈ ਧਰਨੇ ਦਿੱਤੇ ਜਾਣਗੇ ਜਾਂ ਕੀ ਪ੍ਰੋਗਰਾਮ ਲਿਖਿਆ ਗਿਆ?
ਸਿਆਣੇ ਕਹਿੰਦੇ ਆ ਵੀ ਜਿੰਨਾ ਚਿਰ ਬੱਚਾ ਰੋਂਦਾ ਨਹੀਂ ਨਾ, ਮਾਂ ਦੁੱਧ ਨਹੀਂ ਦਿੰਦੀ। ਅਸੀਂ ਲਿਖ ਕੇ ਦੇ ਕੇ ਵੀ ਵੇਖ ਲਿਆ, ਅਸੀਂ ਮੈਮੋਰੰਡਮ ਵੀ ਦੇ ਕੇ ਵੇਖ ਲਿਆ ਮੌਕੇ ਦੀਆਂ ਸਰਕਾਰਾਂ ਨੂੰ, ਅਸੀਂ ਮਾਰਚ ਵੀ ਕੱਢ ਕੇ ਵੇਖ ਲਏ ਔਰ ਅਸੀਂ ਧਰਨੇ ਵੀ ਦੇ ਕੇ ਵੇਖ ਲਏ, ਅਸੀਂ ਸਾਰਾ ਕੁਛ ਕਰਕੇ ਵੇਖ ਲਿਆ। ਪਰ ਵਾਰੇ ਜਾਈਏ ਸਰਕਾਰਾਂ ਦੇ ਜਾਂ ਸਿਸਟਮ ਦੇ ਜਾਂ ਦੇਸ਼ ਦੇ ਕਾਨੂੰਨ ਦੇ ਦੋਹਰੇ ਮਾਪਦੰਡਾਂ ਦੇ ਕਿ ਜਿਹੜੀ ਪੰਜਾਬ ਤੇ ਸਿੱਖਾਂ ਦੀ ਸੁਣਵਾਈ ਹੈ ਨਾ, ਉਹ ਬਿਲਕੁਲ ਨਹੀਂ ਹੋ ਰਹੀ। ਇਹ ਪੇਜ ਹੀ ਬੰਦ ਕੀਤਾ ਹੋਇਆ। ਉਹ ਜਿਹੜੀ ਕਿਤਾਬ ਬੰਦ ਕਰਕੇ ਰੱਖੀ ਹੋਈ ਹੈ ਨਾ, ਸੈਂਟਰ ਦੀ ਸਰਕਾਰ ਨੇ, ਤੇ ਜਿਹੜੀ ਸਟੇਟ ਸਰਕਾਰ ਆ ਉਹਨੇ ਤਾਂ ਸੈਂਟਰ ਦੇ ਮੁਤਾਬਕ ਚੱਲਣਾ ਹੀ ਚੱਲਣਾ। ਮੈਂ ਗੱਲ ਕਰ ਰਿਹਾ ਸੈਂਟਰ ਸਰਕਾਰ ਦੀ, ਜਿਹੜਾ ਉਹਨੇ ਪੰਜਾਬ ਤੇ ਸਿੱਖ ਕੌਮ ਦਾ ਪੇਜ ਬੰਦ ਕਰਤਾ ਨਾ, ਵੀ ਭਾਰਤ ਦੀ ਕਿਤਾਬ ਦੇ ਵਿੱਚ ਪੰਜਾਬ ਦਾ ਜਾਂ ਸਿੱਖ ਕੌਮ ਦਾ ਕੋਈ ਨਾਂ ਨਹੀਂ ਹੈਗਾ। ਅਸੀਂ ਉਹ ਕਿਤਾਬ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਉਹਦੇ ਵਿੱਚ ਸੱਚਾਈ ਕੀ ਹੈ ਉਹ ਅਸੀਂ ਪੂਰੀ ਦੁਨੀਆ ਦੇ ਸਾਹਮਣੇ ਰੱਖਣੀ ਚਾਹੁੰਦੇ ਹਾਂ।
ਉਹਦਾ ਕੀ ਲੱਗਦਾ ਬੈਨੀਫਿਟ ਕੀ ਹੋਊਗਾ? ਮੰਨ ਲਓ ਤੁਸੀਂ ਦੱਸਿਆ ਧਰਨੇ ਵੀ ਲਾ ਲਏ, ਮੁਜ਼ਾਹਰੇ ਵੀ ਕਰ ਲਏ, ਲਾਮਬੰਦੀਆਂ ਵੀ ਹੋਈਆਂ, ਇਹ ਕਿਹੜਾ ਪੈਂਤੜਾ ਹੋ ਸਕਦਾ ਤੁਹਾਡਾ?
ਦੇਖੋ, ਮੈਂ ਕੋਈ ਬ੍ਰਹਮ ਗਿਆਨੀ ਤਾਂ ਹੈ ਨਹੀਂ ਕਿ ਮੈਂ ਤੁਹਾਨੂੰ ਆਉਣ ਵਾਲਾ ਸਮਾਂ ਦੱਸ ਦਿਆਂ, ਪਰ ਮੈਨੂੰ ਆਪਣੇ ਗੁਰੂ ਤੇ ਸੰਗਤ ਤੇ ਬੜਾ ਭਰੋਸਾ ਹੈ। ਜੇ ਤੁਸੀਂ ਅੱਜ ਗੁਰੂ ਤੇ ਹੀ ਗੱਲ ਕਰੋਗੇ ਤੇ ਗੁਰੂ ਤੁਹਾਡੇ ਤੇ ਮਿਹਰਬਾਨ ਆ, ਇਹ ਕਿਸੇ ਨੂੰ ਭੁਲੇਖਾ ਨਾ ਹੋਵੇ। ਗੁਰੂ ਸਿੱਖ ਤੋਂ ਕਦੀ ਨਹੀਂ ਭੱਜਦਾ, ਖਾਲਸੇ ਤੋਂ ਕਦੀ ਗੁਰੂ ਨਹੀਂ ਭੱਜਦਾ। ਤੇ ਜਿਹੜੀ ਸਿੱਖ ਕੌਮ ਆ ਉਹਦੇ ਬੱਚੇ ਬੱਚੇ ਦੇ ਮਨ ਵਿੱਚ ਇਹ ਗੱਲ ਅੱਜ ਸੌ ਪਰਸੈਂਟ ਆ ਕਿ ਪੰਥ ਦਾ, ਕੌਮ ਦਾ ਕੁਛ ਬਣੇ, ਨਹੀਂ ਤਾਂ ਅਸੀਂ ਮਾਰੇ ਜਾਵਾਂਗੇ। ਇਹ ਜਿਹੜਾ ਦਰਦ ਆ, ਇਹ ਜਿਹੜੀ ਪੀੜ ਆ, ਇਹਦੀ ਆਵਾਜ਼ ਮੈਨੂੰ ਭਲੀ ਭਾਂਤ ਸੁਣਦੀ ਪਈ ਹੈ। ਔਰ ਕਿਉਂ ਨਾ ਪੰਥ ਦੀ ਨਬਜ਼ ਫੜ ਕੇ, ਪੰਥ ਦੀ ਆਵਾਜ਼ ਸੁਣ ਕੇ ਤੇ ਕੋਈ ਦਵਾ ਦਾਰੂ ਕੀਤਾ ਜਾਵੇ।
ਜਗਤਾਰ ਸਿੰਘ ਹਵਾਰਾ ਜੀ ਦਾ ਸੁਨੇਹਾ ਆਇਆ, ਤੁਸੀਂ ਲੈਟਰ ਦਾ ਜ਼ਿਕਰ ਕੀਤਾ ਸੀ, ਕੀ ਉਹਨਾਂ ਨੇ ਦੱਸਿਆ ਤੁਹਾਨੂੰ, ਕੀ ਗੱਲਬਾਤ ਹੋਈ ਉਹਨਾਂ ਨਾਲ, ਲੈਟਰ ਦੇ ਵਿੱਚ ਕੀ ਬੋਲ ਉਹਨਾਂ ਨੇ?
ਨਹੀਂ, ਉਹਨਾਂ ਨੇ ਇਹੀ ਕਿਹਾ ਵਾ ਕਿ ਜਥੇਦਾਰ ਜੀ ਹੁਣ ਚੁੱਪ ਕਰਕੇ ਨਾ ਬੈਠੋ, ਸੰਗਤਾਂ ਵਿੱਚ ਜਾਓ ਔਰ ਤੁਹਾਡੇ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਹਾਡੇ ਪਰਿਵਾਰ ਦੀ ਬੜੀ ਵੱਡੀ ਸੇਵਾ ਹੈ, ਤੁਸੀਂ ਵੀ ਸੇਵਾ ਕੀਤੀ ਹੈ, ਪਰ ਜੇ ਤੁਸੀਂ ਬੈਠੋਗੇ ਤੇ ਤਾਣੀ ਉਲਝਦੀ ਹੈ। ਇਸ ਕਰਕੇ ਕੌਮ ਦੇ ਵਿੱਚ ਜਾਓ, ਕੌਮ ਨੂੰ ਇਕੱਤਰ ਕਰੋ ਔਰ ਕੌਮ ਦੀ ਆਵਾਜ਼ ਨੂੰ ਸੁਣੋ ਤੇ ਦੁਸ਼ਮਣ ਦੀ ਪਾਵਰ ਨੂੰ ਵੇਖੋ ਕਿੰਨੀ ਕੁ, ਉਹਦੇ ਨਾਲ ਕਿਸ ਤਰ੍ਹਾਂ ਲੜਨਾ, ਉਸ ਗੱਲ ਦੀ ਲਾਮਬੰਦੀ ਕਰੋ।
ਜਿਹੜੀ ਤੁਹਾਡੀ ਲਾਮਬੰਦੀ ਹੋਣੀ ਹੈ, ਇਹ 'ਚ ਬੰਦੀ ਸਿੰਘਾਂ ਦਾ ਮੇਨ ਗੱਲਬਾਤ ਹੋਊਗੀ, ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜ਼ਿਕਰ ਹੋ ਰਿਹਾ ਇਹਦੇ ਵਿੱਚ।
ਮੈਂ ਕਹਿੰਦਾ ਜੀ, ਅਸੀਂ ਸਾਡਾ ਮੇਨ ਮੁੱਦਾ ਬੰਦੀ ਸਿੰਘਾਂ ਦੀ ਰਿਹਾਈ ਹੈ, ਜਿਨ੍ਹਾਂ ਨੇ ਤੀਰੀਆਂ ਤੀਰੀਆਂ ਕੈਦਾਂ ਕੱਟ ਲਈਆਂ ਔਰ ਜਿਨ੍ਹਾਂ ਨੇ ਧਰਮ ਦੀ ਇੱਕ ਲਹਿਰ ਚਲਾਈ ਔਰ ਉਹ ਐਮ ਪੀ ਵੀ ਜਿੱਤ ਗਏ। ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਜ਼ਬਰਦਸਤੀ ਜਿਹੜਾ ਡੱਕ ਕੇ ਤਾਲਿਆਂ ਦੇ ਵਿੱਚ ਰੱਖਿਆ ਗਿਆ ਸੀ, ਤਾਲੇ ਖੋਲ੍ਹਣੇ ਆ ਅਤੇ ਉਹਨਾਂ ਨੂੰ ਫੜ ਕੇ ਬਾਹਰ ਲਿਆਉਣਾ।
ਇਹ ਸਾਡੀ ਸ਼ੁਰੂਆਤ ਆ ਔਰ ਮੈਂ ਬੜੇ ਵਿਸ਼ਵਾਸ ਨਾਲ ਇਹ ਗੱਲ ਕਹਿ ਰਿਹਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਅੱਜ ਪੰਜਾਬ ਦੇ ਵਿੱਚ ਜੋ ਮਰਜ਼ੀ ਵਾਹ ਬਲੇਲਾ ਚੱਲ ਰਿਹਾ ਵਾ, ਅਸੀਂ ਨਹੀਂ ਜਾਣਦੇ, ਪਰ ਅਸੀਂ ਸਮਝਦੇ ਹਾਂ ਕਿ ਉਹਦਾ ਇਲਾਜ ਕਿਵੇਂ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਧਾਰਮਿਕ ਪਾਵਰ ਆ, ਜਿਹੜੀ ਸਿਆਸੀ ਪਾਵਰ ਆ, ਉਹ ਅਸੀਂ ਨਿਰੋਲ ਪੰਥ ਦੇ ਹਵਾਲੇ ਕਰਨ ਜਾ ਰਹੇ ਹਾਂ।
ਐਮਪੀ ਸਾਹਿਬਾਨ ਜਿਹੜੇ ਸੀ ਖਡੂਰ ਸਾਹਿਬ ਤੋਂ ਤੀਜੀ ਵਾਰ ਐਨਐਸਏ ਵੱਜ ਚੁੱਕੀ ਆ, ਇਹਦੇ ਤੇ ਆਵਾਜ਼ ਬੁਲੰਦ ਕਰੋਗੇ ਤੁਸੀਂ?
ਸਾਰਾ ਕੁਛ ਇਸ ਗੱਲ 'ਤੇ ਹੋ ਰਿਹਾ, ਜਿਹੜੀ ਧੱਕੇਸ਼ਾਹੀ ਹੋ ਰਹੀ ਆ, ਜੋਰਾ ਜਬਰੀ ਹੋ ਰਹੀ ਆ, ਕਾਨੂੰਨ ਦੀਆਂ ਹੱਦਾਂ ਬੰਨੇ ਟੱਪੇ ਜਾ ਰਹੇ ਆ। ਅਸੀਂ ਉਹੀ ਸਰਕਾਰ ਨੂੰ ਜਿਹੜੀ ਕੁੰਭਕਰਨ ਦੀ ਨੀਂਦ ਸੈਂਟਰ ਦੀ ਸੁੱਤੀ ਪਈ ਹੈ, ਅਸੀਂ ਉਹਦੇ ਕੰਨਾਂ ਵਿੱਚ ਢੋਲ ਵਜਾਉਣ ਜਾ ਰਹੇ ਹਾਂ।
ਅਕਾਲੀ ਦਲ ਦੇ ਵਖਰੇਵੇਂ ਦਾ ਥੋੜ੍ਹਾ ਦੱਸ ਦਿਓ ਕਿ ਇਸ ਟਾਈਮ ਵਖਰੇਵੇਂ ਹੋ ਚੁੱਕੇ ਆ। ਪੰਜ ਮੈਂਬਰੀ ਵੱਲੋਂ ਅਕਾਲੀ ਦਲ, ਵਾਰਸ ਪੰਜਾਬ ਦੇ ਅਕਾਲੀ ਦਲ, ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਪ੍ਰਧਾਨ ਬਣ ਚੁੱਕੇ ਆ। ਵਖਰੇਵੇਂ ਬਹੁਤ ਇਸ ਟਾਈਮ ਵੱਖ-ਵੱਖ ਅਕਾਲੀ ਦਲ ਜਿਹੜੇ।
ਦੇਖੋ, ਅਕਾਲੀ ਦਲ ਇੱਕ ਸ਼ਹੀਦਾਂ ਦੀ ਜਥੇਬੰਦੀ ਹੈ, ਬੜੀਆਂ ਕੁਰਬਾਨੀਆਂ ਤੋਂ ਬਾਅਦ ਇਹ ਹੋਂਦ ਵਿੱਚ ਆਈ ਹੈ, ਪਰ ਇਸ ਮਰਜ਼ਾਦਾ ਨੂੰ, ਇਸ ਅਕਾਲੀ ਦਲ ਦੇ ਸਿਧਾਂਤ ਨੂੰ ਮਿਸਯੂਜ ਵੀ ਕੀਤਾ ਗਿਆ ਅਤੇ ਮਲੀਆ ਮੇਟ ਵੀ ਕੀਤਾ ਗਿਆ। ਤੁਸੀਂ ਗੱਲ ਕੀਤੀ ਹੈ ਬਾਦਲ ਦੀ ਅਤੇ ਜਾਂ ਜਿਹੜੀ ਉਹਨਾਂ ਨਾਲ ਤੋਂ ਵੱਖ ਹੋਏ ਨੇ ਉਹਨਾਂ ਦੀ, ਮੈਂ ਸਮਝਦਾ ਕਿ ਉਹ ਕੌਮ ਦਾ ਝਗੜਾ ਨਹੀਂ, ਉਹ ਇੱਕ ਪਰਿਵਾਰ ਦਾ ਝਗੜਾ। ਉਹ ਕਿਸੇ ਵੇਲੇ ਵੀ ਇਕੱਠੇ ਹੋ ਜਾਣਗੇ। ਉਹਨਾਂ ਦੀ ਤਸਵੀਰ ਇੱਕੋ ਜਿਹੀ ਹੈ, ਉਹਨਾਂ ਦਾ ਸੁਭਾਅ ਇੱਕੋ ਜਿਹਾ, ਉਹਨਾਂ ਦਾ ਕੰਮ ਇੱਕੋ ਜਿਹਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਨਵੀਂ ਪਾਰਟੀ ਅਕਾਲੀ ਦਲ ਦੇ ਰੂਪ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਉੱਭਰੂਗੀ।
ਅਕਾਲੀ ਦਲ ਵੱਖਰਾ ਹੋ ਸਕਦਾ ਕਿ ਇਹਨਾਂ ਅਕਾਲੀ ਦਲਾਂ ਦੇ ਵਿੱਚੋਂ ਹੀ ਜਿਹੜਾ?
ਨਹੀਂ, ਇਹ ਫੈਸਲਾ ਲੋਕਾਂ ਨੇ ਕਰਨਾ, ਇਹ ਗੱਲ ਲੋਕਾਂ 'ਤੇ ਨਿਰਭਰ ਆ, ਪਰ ਹਾਲਾਤਾਂ ਦੇ ਮੁਤਾਬਕ ਸਭ ਕੁਛ ਵੱਖਰਾ ਅਤੇ ਨਵਾਂ ਹੋਊਗਾ।
ਤਰਨ ਤਾਰਨ ਦੀ ਜ਼ਮੀਨ ਨੂੰ ਕਿਵੇਂ ਵੇਖਦੇ ਹੋ ਇਸ ਟਾਈਮ ਦੇ ਉੱਤੇ? ਪੰਥਕ ਸੀਟ ਹੋਣ ਦੇ ਉੱਤੇ ਦਾਅਵਾ ਕੀਤਾ ਜਾਂਦਾ ਕਿ ਇਹ ਪੰਥ ਦੀ ਸੀਟ ਆ, ਕੀ ਲੱਗਦਾ ਤੁਹਾਨੂੰ? ਅਜੇ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਕੋਈ ਪੱਤੇ ਨਹੀਂ ਖੋਲ੍ਹੇ ਗਏ, ਅਕਾਲੀ ਦਲ ਨੇ ਉਮੀਦਵਾਰ ਦੇ ਦਿੱਤਾ ਉੱਥੇ ਰਲ ਕੇ, ਆਪ ਵੀ ਆਊਗੀ, ਬਾਕੀ ਵੀ ਕਿੱਧਰਲੇ ਪਾਸੇ ਜਾਊਗੀ?
ਜਿਹੜੀ ਕਾਹਲੀ ਹੁੰਦੀ ਹੈ ਨਾ ਜੀ, ਉਹ ਜ਼ਿਆਦਾ ਭੱਜਦੀ ਹੈ ਅਤੇ ਉਹ ਡਿੱਗ ਪੈਂਦੀ ਹੈ, ਉਹ ਫੜੀ ਜਾਂਦੀ ਹੈ। ਜਿਹੜੇ ਸਟੈਪ ਤੁਸੀਂ ਸੋਚ ਸਮਝ ਕੇ ਚੁੱਕੋਗੇ, ਉਹ ਹਮੇਸ਼ਾ ਜਿੱਤ ਵੱਲ ਵੱਧਦੇ ਨੇ। ਸੋ ਕੋਈ ਗੱਲ ਨਹੀਂ, ਇਹ ਤਰਨ ਤਾਰਨ ਸਾਹਿਬ ਦਾ ਜਿਹੜਾ ਹਲਕਾ ਨਾ, ਇਹ ਪੂਰੇ ਪੰਜਾਬ ਦੇ ਵਿੱਚੋਂ ਜੇ ਇਹਦਾ ਇਤਿਹਾਸ ਫਰੋਲਿਆ ਜਾਵੇ, ਇਹ ਪੰਥਕ ਹਲਕਾ ਹੈ, ਇਹ ਕੌਮੀ ਹਲਕਾ ਹੈ। ਠੀਕ ਹੈ ਜੀ। ਅਤੇ ਸਾਨੂੰ ਤਾਂ ਸੌ ਪਰਸੈਂਟ ਉਮੀਦ ਹੈ ਵੀ ਜਿਹੜੀ ਚੀਜ਼ ਸਾਡੀ ਹੈ, ਕੌਮ ਦੀ ਹੈ, ਉਹਨੂੰ ਕੋਈ ਲਿਜਾ ਕਿਵੇਂ ਸਕਦਾ?
ਧਿਆਨ ਸਿੰਘ ਮੰਡ ਦਾ ਸਮਰਥਨ ਕਿੱਧਰ ਹੋਊਗਾ, ਕਿਹੜੇ ਅਕਾਲੀ ਦਲ ਨੂੰ?
ਮੇਰਾ ਮੇਰਾ ਸਮਰਥਨ ਜਿਹੜਾ ਹੈ, ਮੇਰਾ ਆਪਣੇ ਪਰਿਵਾਰ ਨਾਲ, ਆਪਣੀ ਕੌਮ ਨਾਲ, ਆਪਣੇ ਪੰਥ ਨਾਲ, ਔਰ ਜੋ ਸਾਰੇ ਰਲ ਮਿਲ ਕੇ ਇੱਕ ਆਵਾਜ਼ ਬੁਲੰਦ ਕਰਨਗੇ ਅਤੇ ਮੈਂ ਤਾਂ ਨਾਲ ਹੀ ਨਾਲ ਹਾਂ।
ਕੀ ਵੀਹ ਸੌ ਸਤਾਈ ਦੀ ਇਲੈਕਸ਼ਨ ਨੂੰ ਕਿਵੇਂ ਵੇਖਦੇ ਹੋ? ਵੀਹ ਸੌ ਸਤਾਈ 'ਚ ਤੁਸੀਂ ਅਕਾਲੀ ਦਲ ਦੀ ਗੱਲ ਕੀਤੀ, ਕੀ ਸੰਭਾਵਤ ਅਕਾਲੀ ਜਿਹੜੇ ਬਣੇ ਹੋਏ ਆ ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਲੜ ਸਕਦੇ ਆ, ਕੀ ਲੱਗਦਾ?
ਚਲੋ ਜੀ, ਲੜਨ ਜਾਂ ਨਾ ਲੜਨ, ਸਾਰਿਆਂ ਨੂੰ ਆਵਾਜ਼ ਤਾਂ ਮਾਰਾਂਗੇ। ਪਰ ਮੈਂ ਤੁਹਾਨੂੰ ਬੇਨਤੀ ਇਹ ਕਰ ਰਿਹਾ ਕਿ ਇੱਕ ਨਵਾਂ ਅਕਾਲੀ ਦਲ, ਇੱਕ ਨਵੀਂ ਪਾਰਟੀ ਜਿਹੜੀ ਆ, ਉਹ ਪੰਜਾਬ ਦੀ ਸਰਗਰਮ ਰਾਜਨੀਤੀ ਦੀ ਵਾਗਡੋਰ ਸੰਭਾਲੂਗੀ ਔਰ ਚੰਡੀਗੜ੍ਹ ਵਿੱਚ ਨਿਰੋਲ ਪੰਥ ਦੀ ਸਰਕਾਰ ਬਣ ਕੇ ਬੈਠੂਗੀ।
ਲਾਸਟ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਕਦੋਂ ਕਦੇ ਮਿਲੇ ਹੋ ਤੁਸੀਂ? ਕਿਉਂਕਿ ਪਿੱਛੇ ਚਰਚਾਵਾਂ ਹੋਈਆਂ ਕਿ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਅੰਮ੍ਰਿਤਪਾਲ ਸਿੰਘ ਆਪਸ ਦੇ ਵਿੱਚ ਗੱਲਬਾਤ ਹੋਈ ਆ ਕੋਈ ਕਿਸੇ ਵਿਚੋਲੇ ਥਰੂ, ਕੀ ਵਿਚੋਲਾ ਭਾਈ ਧਿਆਨ ਸਿੰਘ ਮੰਡ ਸੀ ਕਿ ਜਾਂ ਹੋਰ ਕੋਈ ਵੀ ਹੋ ਸਕਦਾ?
ਦੇਖੋ, ਮੇਰੇ ਵਰਗੇ ਬਹੁਤ ਨੇ ਜਿਹੜੇ ਗੁਰੂ ਦੇ ਸਿੱਖ ਨੇ, ਪਰ ਜਿਹੜਾ ਮੇਰਾ ਨਿਸ਼ਾਨਾ ਹੈ, ਜੇ ਤੁਸੀਂ ਮੈਨੂੰ ਇਹ ਪੁੱਛੋ, ਮੈਂ ਸਿੱਖ ਇਤਿਹਾਸ ਪੜ੍ਹਿਆ ਅਤੇ ਮੈਂ ਸਿੱਖ ਲਹਿਰਾਂ ਦੇ ਵਿੱਚੋਂ ਗੁਜ਼ਰਿਆ, ਅਤੇ ਜਦੋਂ ਵੀ ਕੋਈ ਸਿੱਖਾਂ ਦੀ ਲਹਿਰ ਪੈਦਾ ਹੋਈ, ਉਹ ਉਦੋਂ ਸਿਖਰਾਂ 'ਤੇ ਗਈ ਜਦੋਂ ਕਿਸੇ ਨੌਜਵਾਨ ਨੇ ਆਵਾਜ਼ ਬੁਲੰਦ ਕੀਤੀ। ਭਾਵੇਂ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਸੀ, ਅਸੀਂ ਪਹਿਲਾਂ ਦੀ ਗੱਲ ਨਹੀਂ ਕਰਦੇ, ਜੋ ਅਸੀਂ ਆਪਣੀ ਸੰਭਾਲ 'ਚ ਵੇਖਿਆ, ਭਾਵੇਂ ਉਹ ਜਗਤਾਰ ਸਿੰਘ ਹਵਾਰਾ ਹੋਵੇ, ਭਾਵੇਂ ਉਹ ਅੰਮ੍ਰਿਤਪਾਲ ਖਾਲਸਾ ਹੋਵੇ। ਅੱਜ ਸਾਡੇ ਕੋਲ ਦੋ ਉਹ ਜਿਹੜੇ ਨੌਜਵਾਨ ਨੇ, ਇੱਕ ਕੋਲ ਧਾਰਮਿਕ ਅਗਵਾਈ ਹੈ, ਇੱਕ ਨੂੰ ਅਸੀਂ ਸਿਆਸੀ ਅਗਵਾਈ ਜਿਹੜੀ ਉਹ ਦੇਣੀ ਚਾਹੁੰਦੇ ਹਾਂ।
ਕੀ ਲੱਗਦਾ ਤੁਹਾਨੂੰ ਇਹ ਦੋ ਧਿਰਾਂ ਇਕੱਠੀਆਂ ਹੋ ਸਕਦੀਆਂ? ਮੈਂ ਇਹੋ ਪੁੱਛਿਆ ਸੀ ਨਾ ਕਿ ਭਾਈ ਧਿਆਨ ਸਿੰਘ ਮੰਡ ਕੋਈ ਇਹੋ ਜਿਹੀ ਭੂਮਿਕਾ ਨਿਭਾਉਣਗੇ ਕਿ ਦੋਵਾਂ ਧਿਰਾਂ, ਕਿਉਂਕਿ ਦੋਵਾਂ ਧਿਰਾਂ ਨਾਲ ਤੁਸੀਂ ਕੁਛ ਨੇੜੇ ਹੋ।
ਬਿਲਕੁਲ ਜੀ, ਅਸੀਂ ਸੌ ਪਰਸੈਂਟ ਨਹੀਂ, ਅਸੀਂ ਪੰਜ ਸੌ ਪਰਸੈਂਟ ਇਹ ਸਾਰਾ ਕੁਝ ਠੀਕ ਕਰਾਂਗੇ। ਔਰ ਤੁਸੀਂ ਵੇਖੋਗੇ ਕਿ ਜਿਹੜੀਆਂ ਇਹ ਗਲਵੱਕੜੀਆਂ ਪੈਣਗੀਆਂ, ਇਸ ਦੀ ਵੀ ਹੋਣਗੀਆਂ, ਕੁਛ ਸਮੇਂ ਲਈ ਨਹੀਂ ਹੋਣਗੀਆਂ ਇਹ। ਇਸ ਕਰਕੇ ਅਸੀਂ ਸ਼ੁਰੂ ਕਰ ਰਹੇ ਹਾਂ ਕਿ ਸਾਰਾ ਕੁਛ।
ਅੱਛਾ, ਕਦੋਂ ਕਦੇ ਮੇਲ ਹੋਏ ਆ ਤੁਹਾਡੇ ਜਿਹੜੇ ਨਿੱਜੀ ਤੌਰ ਤੇ ਤੁਸੀਂ ਭਾਈ ਸਾਹਿਬ ਨੂੰ ਮਿਲੇ ਹੋ, ਭਾਈ ਜਗਤਾਰ ਸਿੰਘ ਹਵਾਰਾ?
ਮੇਰੀਆਂ ਜਥੇਦਾਰ ਹਵਾਰਾ ਸਾਹਿਬ ਨਾਲ ਤਿੰਨ ਮੁਲਾਕਾਤਾਂ ਹੋਈਆਂ ਤੇ ਉਹ ਬਰਗਾੜੀ ਮੋਰਚੇ ਤੋਂ ਬਾਅਦ ਹੋਈਆਂ ਨੇ। ਉਸ ਤੋਂ ਬਾਅਦ ਪਾਬੰਦੀ ਲੱਗ ਗਈ, ਫਿਰ ਸਾਨੂੰ ਕਿਸੇ ਨੇ ਮਿਲਾਇਆ ਨਹੀਂ। ਮੈਂ ਇੱਕ ਦੋ ਵਾਰ ਉੱਥੇ ਗਿਆ ਵੀ ਹਾਂ, ਕੋਸ਼ਿਸ਼ ਵੀ ਕੀਤੀ ਹੈ, ਸਾਡੀ ਮੁਲਾਕਾਤ ਨਹੀਂ ਹੋ ਸਕੀ। ਪਰ ਹੁਣ ਬੜੇ ਚਿਰ ਤੋਂ ਬਾਅਦ ਉਹਨਾਂ ਦਾ ਸੁੱਖ ਸੁਨੇਹਾ, ਉਹਨਾਂ ਦਾ ਇੱਕ ਹੁਕਮ ਚਿੱਠੀ ਦੇ ਰੂਪ ਦੇ ਵਿੱਚ ਮੇਰੇ ਕੋਲ ਹੈ ਅਤੇ ਮੈਂ ਉਹ ਉਹਦੇ 'ਤੇ ਕੰਮ ਕਰ ਰਿਹਾ।
ਧੰਨਵਾਦ ਜੀ। ਸਿੰਘ ਸਾਹਿਬ ਭਾਈ Dhian Singh Mand ਜੀ ਸਾਡੇ ਨਾਲ ਸੀ। ਉਹਨਾਂ ਨੇ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦੇ ਸੁਨੇਹੇ ਤੇ ਫੁੱਲ ਚੜਾਉਣ ਦੀ ਗੱਲ ਕੀਤੀ ਆ ਤੇ ਨਾਲ ਹੀ ਇੱਕ ਸੁਨੇਹਾ ਦੇ ਦਿੱਤਾ ਕਿ ਜਦੋਂ ਪੰਥਕ ਰਲੇਵਾਂ ਹੁੰਦਾ ਫਿਰ ਖੁਸ਼ੀ ਹੁੰਦੀ ਆ। ਪੰਥਕ ਰਲੇਵੇਂ ਦੀ ਜਦੋਂ ਗੱਲ ਕੀਤੀ ਆ ਤੇ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਅੰਮ੍ਰਿਤਪਾਲ ਸਿੰਘ, ਕੁਝ ਚਰਚਾਵਾਂ ਚੱਲੀਆਂ ਸੀ ਪਿੱਛੇ ਜੇ ਵੀ, ਉਹ ਚਰਚਾ ਦੇ ਉੱਤੇ ਕੁਛ ਵਿਰਾਮ ਹੀ ਲਾਤਾ। ਉਹ ਕਹਿੰਦੇ ਕਿ ਸੁਨੇਹਾ ਜੇ ਮੇਰੇ ਥਰੂ ਹੋ ਜੇ ਤੇ ਫਿਰ ਉਹ ਚਾਹੀਦਾ ਵੀ ਕੀ ਆ। ਇੱਕ ਸਿਆਸਤਦਾਨ ਸਿਆਸਤ ਦੇ ਵਿੱਚ ਆ ਚੁੱਕੇ ਆ ਤੇ ਇੱਕ ਧਾਰਮਿਕ ਰੁਚੀ ਰੱਖਦੇ ਆ, ਤੇ ਜੇ ਦੋ ਚਿਹਰੇ ਇਕੱਠੇ ਹੋ ਜਾਣ, ਜਦੋਂ ਪੰਜਾਬ ਦੀ ਨੌਜਵਾਨੀ ਇਕੱਠੀ ਹੁੰਦੀ ਆ ਫਿਰ ਬਦਲਾਅ ਜ਼ਰੂਰ ਆਉਂਦਾ। ਵੇਖਦੇ ਆ ਵੀਹ ਸੌ ਸਤਾਈ ਦੇ ਵਿੱਚ ਕਿਹੜਾ ਬਦਲਾਅ ਆਊਗਾ, ਕੀ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਅੰਮ੍ਰਿਤਪਾਲ ਸਿੰਘ ਧੜਾ ਵਾਰਸ ਪੰਜਾਬ ਦੀ ਜਥੇਬੰਦੀ ਇੱਕ ਹੋ ਕੇ ਲੜਦੇ ਆ ਇਲੈਕਸ਼ਨ, ਹਾਂ ਧਾਰਮਿਕ ਜਾਂ ਰਾਜਨੀਤਿਕ ਉਹ ਵੱਖੋ ਵੱਖਰੀਆਂ ਤਰ੍ਹਾਂ, ਪਰ ਭਾਈ Dhian Singh Mand ਕਹਿੰਦੇ ਕਿ ਮੈਂ ਭੂਮਿਕਾ ਜ਼ਰੂਰ ਨਿਭਾਵਾਂਗਾ ਕਿ ਇਹ ਦੋ ਚਿਹਰੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋਣ ਤੇ ਪੰਜਾਬ ਦੀ ਦਿਸ਼ਾ ਹੀ ਹੋਰ ਵੱਖਰੀ ਹੋਊਗੀ। ਸਿੰਘ ਸਾਹਿਬ ਧੰਨਵਾਦ ਕਰਦੇ ਹਾਂ ਅਕਾਲ ਚੈਨਲ ਤੇ ਤੁਹਾਡਾ, ਤੇ ਫਿਰ ਗੁਰਫਤਿਹ ਸਾਂਝ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।